ਮੇਰਾ ਨਾਮ ਸੁਖਵੀਰ ਸਿੰਘ ਹੈ ਜੀ। ਕੀ ਮੰਗ ਲੋਗੇ? ਇਹ ਰਾਤ ਸਾਡੇ ਘਰ ਦੇ ਵਿੱਚ ਜਿਹੜੀ ਇਹ ਚੋਰੀ ਹੋਈ ਆ ਅਸੀਂ ਨਾਲ ਦੇ ਰੂਮ ਦੇ ਵਿੱਚ ਪਏ ਸੀ ਤੇ ਇਹ ਜਿਹੜਾ ਇਹ ਰੂਮ ਹੈਗਾ ਅਲਮਾਰੀ ਵਾਲਾ ਇਹ ਦੂਸਰਾ ਰੂਮ ਆ ਤੇ ਉਹਨਾਂ ਨੇ ਜਿਹੜੇ ਰੂਮ 'ਚ ਅਸੀਂ ਪਏ ਆ ਉਹ ਸਾਈਡ ਅ ਪਰਦਾ ਲਗਾ ਕੇ ਤੇ ਦਰਵਾਜ਼ਾ ਬੰਦ ਕਰਕੇ ਗ੍ਰਿੱਲ ਪੱਟ ਕੇ ਅੰਦਰ ਆਏ ਨੇ ਤੇ ਉਸ ਤੋਂ ਬਾਅਦ ਉਹਨਾਂ ਨੇ ਇਧਰੋਂ ਚੋਰੀ ਕੀਤੀ ਆ ਸਾਰੀ। ਤੇ ਜਿੰਨੇ ਜੋ ਸਰ ਅਸੀਂ ਸਵੇਰੇ 5 ਵਜੇ ਉੱਠੇ ਆਂ ਉਦੋਂ ਹੀ ਅਸੀਂ ਦੇਖਿਆ ਉਸ ਤੋਂ ਪਹਿਲਾਂ ਨਹੀਂ ਸਾਨੂੰ ਪਤਾ ਲੱਗਿਆ ਬਿਲਕੁਲ ਵੀ ਕਿ ਅਸੀਂ ਨਾਲ ਦੇ ਕਮਰੇ 'ਚ ਲੋਕ ਲਗਾ ਕੇ ਪਏ ਸੀ ਕਿਸੇ ਦੇ ਨਾਲ। ਕਿੰਨਾ ਨੁਕਸਾਨ ਹੋਣਾ। ਸਰ ਮੇਰਾ ਮਕਾਨ ਦਾ ਕੰਮ ਚੱਲਦਾ ਹੈ ਤੇ ਮੇਰੇ ਕੋਲ ਕੈਸ਼ ਸੀਗਾ 4.5 ਲੱਖ ਰੁਪਇਆ ਤੇ ਸੋਨਾ ਸੀਗਾ 2.5-3 ਤੋਲੇ। ਉਹ ਸਾਰੇ ਹੀ ਲੱਗ ਗਏ। ਕੋਈ ਲੱਗਦਾ ਵੀ ਇਹ ਸ਼ੱਕ ਹੋ ਰਿਹਾ ਹੈ ਕਿ ਸ਼ੱਕਤਾਰੀ ਕੋਈ ਨਹੀਂ ਆਇਆ ਤੇ ਲੋਕ ਮਕਦਰਬਸੀ ਰੰਟ ਤੇ ਰਹਿੰਦੇ ਆ ਸਾਡੇ ਕੋ ਆਇਆ ਵੀ ਕੋਈ ਨਹੀਂ ਫਿਲਹਾਲ ਤਾਂ ਸੀ ਮੈਂ ਫੈਮਿਲੀ ਮੈਂਬਰ ਹੀ ਸ਼ੱਕ ਤਾਂ ਡਾਊਟ ਤਾਂ ਕਿਸੇ ਤੇ ਨਹੀਂ ਹੈ ਫਿਲਹਾਲ ਜਾ ਰਿਹਾ ਅਨਨੋਨ ਬੰਦੇ ਹੀ ਕਿੰਨੀ ਦਿਨ ਹੋ ਗਏ ਇੱਥੇ ਸਾਨੂੰ 6 ਮਹੀਨੇ ਹੋ ਗਏ ਹੀ ਰਹਿੰਦੇ ਆ ਸੀਸੀਟੀਵੀ ਕੈਮਰਾ ਜਿਹਾ ਸੀਸੀਟੀਵੀ ਉਰੇ ਜਿੱਥੇ ਸੀ ਰਹਿੰਦੇ ਆ ਇੱਥੇ ਤਾਂ ਨਹੀਂ ਹੈਗੇ ਬਟ ਆਲੇ-ਦਾਲੇ ਜਿੰਨੇ ਘਰ ਹੈਗੇ ਉਹਨਾਂ ਦੇ ਸੀਸੀਟੀਵੀ ਲੱਗੇ ਹੋਏ ਹਾਂ ਸਰ ਉਹਨੂੰ ਦੇਖਾਂਗੇ ਜੀ ਕਰਵਾ ਰਹੇ ਹਾਂ ਜਰਨੈਲ ਸਿੰਘ ਜਾਦੂ ਜੀ ਰਾਤ ਆਪਣੇ ਚੋਰੀ ਹੋਈ ਹੈ ਕੀ ਕਹੂੰਗੀ ਚੋਰੀ ਜੀ ਸਵੇਰ ਨੂੰ ਸੁਖੀ ਸਾਹਿਬ ਆ ਕੇ ਮੈਨੂੰ ਸੁਖੀ ਨੇ ਦੱਸਿਆ ਕਿ ਸਾਡਾ ਸਾਰਾ ਕੋਈ ਸਮਾਨ ਲੈ ਗਿਆ ਮੈਂ ਜੱਦੇ ਨਾਲ ਉੱਥੇ ਆ ਗਿਆ ਸਾਰਾ ਦੇਖਿਆ ਸਾਰਾ ਸਮਾਨ ਲੈ ਨਾ ਵਿਚਾਰਾ ਲੈ ਗਿਆ ਗ੍ਰਿਲ ਤੋੜਤੀ ਬਿਮਾਰੀ ਚੋ ਜੋ ਗੋਲ ਸੀ ਨਾ ਸਭ ਕੁਝ ਲੈ ਗਿਆ ਤੇ ਤੁਹਾਡੇ ਕੋਲ ਸਕਿਉਰਟੀ ਕੈਮਰੇ ਵਗੈਰਾ ਨਹੀਂ ਕੈਮਰੇ ਅਸੀਂ ਕੋਈ ਨਹੀਂ ਲਾਏ ਜੀ ਕਿੰਨੀ ਗੱਲ ਹੋ ਗਈ ਤੁਹਾਡੇ ਕੋਲ ਤਾਂ ਇਹਨਾਂ ਨੂੰ ਇੱਥੇ ਇਹਨਾਂ ਨੂੰ ਸਾਨੂੰ ਪੁਲਸਰ ਤਕਮੀਨ ਨਹੀਂ ਹੋਈ ਜਿਆਦਾ ਗੱਲ ਨਹੀਂ ਹੋਈ ਤੁਹਾਨੂੰ ਸਵੇਰੇ ਪਤਾ ਲੱਗੀ ਜੀ ਸਵੇਰੇ ਸੁਖੀ ਦੇ ਦੱਸਣ ਤੋਂ ਬਾਅਦ ਜੀ ਘਰੇ ਕੌਣ ਕੌਣ ਸੀ ਨੀਚੇ ਤਾਂ ਮੈਂ ਸੀ ਮੇਰੀ ਨੋਹ ਆ ਇੱਕ ਮੇਰੇ ਭਾਈ ਦੀ ਨੋਹ ਆਈ ਹੋਈ ਹੈ